ਫਤਿਹ,
ਸੌਂ ਜਾਣਾ ਤੇ ਤੁਸੀਂ ਕਦੋਂ ਕੰਮ ਕਰਨੇ ਨੇ? ਹੱਦ ਹੋਈ ਪਈ ਹੈ।
ਹਾਂ, ਅਸੀਂ ਅੰਮਾ ਸੋ ਸੋਣਾ ਨਹੀਂ ਹੈਗਾ, ਵੈਸੇ ਠੰਡ ਲੱਗ ਰਹੀ ਹੈ।
ਫਤਿਹ, ਤੁਸੀਂ ਫੇਰ ਸੌਣ ਲੱਗੇ? ਹੁਣ ਤਾਂ ਉੱਠੇ ਹੋ। ਹਾਂ, ਵੈਸੇ ਠੰਡ ਲੱਗ ਰਹੀ। ਮੈਂ ਤੇ ਫਤਿਹ ਦੇਖ ਰਹੇ ਹਾਂ ਫੋਨ ਤੇ ਫਤਿਹ ਮੇਰੇ ਨਾਲ ਕਰ ਰਿਹਾ ਗੱਲਾਂ। ਆ ਮੂੰਹ ਕਿਵੇਂ ਫੁਲਾਉਂਦੇ ਤੁਸੀਂ? ਕਿਸੀ ਕਰੋ ਪਹਿਲਾਂ ਮੰਮਾ ਨੂੰ। ਇਹ ਮੇਰਾ ਸੋਹਣਾ ਪੁੱਤ, ਇੱਧਰ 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 ਮੰਮਾ ਨੂੰ। ਹੂੰ ਆ ਇਹ ਲਿਪਸਟਿਕ ਨਹੀਂ ਲੱਗਦੀ। ਇਹ ਕਹਿੰਦਾ ਹੁੰਦਾ ਕਿ ਤੁਹਾਡੀ ਨਾ ਲਿਪਸਟਿਕ ਮੇਰੀਆਂ ਗੱਲਾਂ ਤੇ ਲੱਗ ਜਾਂਦੀ, ਪਰ ਇਹ ਲਿਪਸਟਿਕ ਮੇਰੀ ਪੱਕੀ ਇਹ ਨਹੀਂ ਲੱਗਦੀ। ਹੂੰ ਇੱਧਰ ਮੈਂ ਤੇ ਫਤਿਹ ਟੀਵੀ ਆ ਦੇਖ ਰਹੇ ਸੀ ਫੋਨ, ਤੇ ਫਤਿਹ ਦੇ ਲੋ ਹੁਣ ਰੋਟੀ ਖਾਣ ਭੱਜ ਗਿਆ। ਓਏ, ਕਾਹਦੇ ਨਾਲ ਖਾਣੀ ਹੈ? ਕਹਿੰਦਾ ਮੈਂ ਅੰਬ ਦੇ ਅਚਾਰ ਨਾਲ ਰੋਟੀ ਖਾਣੀ। ਅੰਬ ਦੇ ਅਚਾਰ ਨਾਲ ਸਬਜ਼ੀ ਨਾਲ ਨਹੀਂ ਸਵਾਦ ਲੱਗਦੀ।
ਹਾਂ,
ਪੱਗ ਬੰਨ੍ਹ ਕੇ ਲੱਗਾ ਪਿਆ, ਨਾਲ ਚਾਦਰ ਲੈ ਰੱਖੀ, ਠੰਡ ਲੱਗਦੀ ਕਹਿੰਦਾ ਏਸੀ ਥੱਲੇ। ਓਏ ਆ ਜਾਓ ਗਾਇਸ, ਤੁਸੀਂ ਵੀ ਰੋਟੀ ਖਾ ਲਓ। ਫਤਿਹ ਰੋਟੀ ਖਾ ਰਿਹਾ।
ਮੈਂ ਚਾਦਰ ਪਰੇ ਇਕੱਠੀ ਕਰ ਲਵਾਂ।
ਓਏ ਨਾਲ ਅੰਬ ਦਾ ਅਚਾਰ ਤੇ ਨਾਲ ਸਬਜ਼ੀ ਹੈ।
ਅਮਨ, ਜਦੋਂ ਅਸੀਂ ਮੈਂ ਪਟਿਆਲੇ ਰਹਿੰਦਾ ਸੀ ਨਾ ਛੋਟਾ, ਉਦੋਂ ਤੁਸੀਂ ਗਏ ਸੀ ਨਾ, ਅਹ ਕਿੱਦਾਂ ਪਤਾ ਗੁੱਦਰ ਸ਼ੁਰੂ ਅੰਕਲ ਕੈਂਟੀ ਰਹਿੰਦਾ ਸੀ।
ਹਾਂ ਹਾਂ, ਫਤਿਹ ਨੂੰ ਕਹਿੰਦੇ ਹੁੰਦੇ ਹਾਂ, ਤੁਸੀਂ ਕਿਹਦੇ ਪੁੱਤ ਹੋ, ਗਿੱਦੜ ਹੋ ਕਿ ਸ਼ੇਰ ਹੋ? ਤੇ ਕਹਿੰਦਾ ਹੁੰਦਾ ਮੈਂ ਸ਼ੇਰ ਹਾਂ, ਮੈਂ ਤੁਹਾਡਾ ਪੁੱਤ ਹਾਂ। ਨੈਪ ਪਾ ਰਹੀ ਦੀਦੀ। ਚੱਲ ਪਿੱਛੇ ਚੱਲ, ਸੋ ਜਾ ਤੂੰ, ਸੌਂ ਜਾ।
ਜਾ ਕੇ ਕੰਮ ਕਰ ਆਪਣਾ, ਆ ਜਾ। ਨਹੀਂ ਨਹੀਂ, ਆਪਣਾ ਬੈਗ।
ਉਹ ਆ ਜਾਣਾ ਇਹਨੇ ਲਾ ਕੇ ਸਾਨੂੰ ਆ ਜਾਣਾ।
ਨਹੀਂ ਦੀਦੀ, ਇਹਨੇ ਲੇਟ ਹੋਣਾ ਫਿਰ। ਨਹੀਂ, ਮੈਂ ਅੱਧੀ ਰਾਤ ਕੋਈ ਕੰਮ ਨਹੀਂ ਕਰਨਾ।
ਨਹੀਂ
ਦਮੂ, ਵੀਡੀਓ ਬੰਦ ਕਰ।
ਨਹੀਂ ਨਹੀਂ, ਆ ਆ ਜਾਏਗਾ, ਆ ਆ ਜਾਏਗਾ, ਆਏਗਾ ਮੇਰੇ ਪੁੱਤ, ਆਏਗਾ।
ਤੈਨੂੰ ਮੈਂ ਦੱਸਦੀ, ਚੱਲ ਖੜ ਜਾ ਤੂੰ। ਨਹੀਂ ਨਹੀਂ, ਖੜ ਜਾ, ਆਏਗਾ।
ਕੋਈ ਗੱਲ ਨੀ, ਆਪਾਂ ਦੱਸਣਾ ਹੀ ਨਹੀਂ ਹੈਗਾ। ਚੰਗਾ, ਆਪਾਂ ਦੱਸਣਾ ਤੂੰ ਮੇਰੇ ਨਾਲ ਚੱਲੋ। ਚੰਗਾ, ਕੋਈ ਗੱਲ ਨਹੀਂ। ਮੇਰਾ ਸੋਹਣਾ ਪੁੱਤ। ਦੇਖੋ ਜੀ, ਇਹ ਕਹਿੰਦਾ ਨਾਲ ਜਾਣਾ ਮੈਂ, ਤੇ ਕੰਮ ਇਹਦਾ ਪੈਂਡਿੰਗ ਪਿਆ ਤੇ ਤਾਂ ਕਰਕੇ ਗਗਨ ਜਾਣ ਨਹੀਂ ਦੇ ਰਹੀ। ਤੇ ਕੋਈ ਗੱਲ ਨਹੀਂ ਪੁੱਤ, ਕੱਲ ਨੂੰ ਦੀਦੀ ਸਕੂਲ ਤੋਂ ਇੱਧਰ ਆ ਜੂਗੀ, ਠੀਕ ਹੈ? ਟੈਨਸ਼ਨ ਨਾ ਲੈ ਤੂੰ। ਇਹ ਤੇ ਮੇਰਾ ਸੋਹਣਾ ਪੁੱਤ। ਚੱਲ ਹਜੇ ਹਜੇ ਆਪਾਂ ਚੱਲੇ ਨਹੀਂ, ਹਜੇ ਕੰਮ ਕਰ ਲਈਏ ਉਹਨਾਂ ਚਿਰ। ਹਾਂ, ਹਜੇ ਕਿਹੜਾ ਆਪਾਂ ਜਾਣਾ ਹਜੇ। ਉਹਦੇ ਪਾਪਾ ਸਾਹਮਣੇ ਨਾ, ਉਹਦੇ ਪਾਪਾ ਸਾਹਮਣੇ ਉਹ ਆਫਿਸ ਦਾ ਕੰਮ ਕਰਦੇ ਪਏ ਨੇ। ਉਹ ਆ ਗਏ। ਦੋ ਮਿੰਟ ਰੁਕ ਜਾ, ਫਤਿਹ ਨੂੰ ਕੰਮ ਕਰ ਲੈਣ ਦੋ। ਚੱਲ
ਆਪਣਾ ਕੰਪਿਊਟਰ ਦਾ ਕੰਮ ਕਰਕੇ
ਤੁਰ ਜਾ। ਹਾਂ, ਕੰਪਿਊਟਰ ਦਾ ਕੰਮ ਕਰ, ਖਤਮ ਕਰ ਦੇ ਫਟਾਫਟ। ਮਿੰਟ ਮਾਰ, ਮਿੰਟ ਮਾਰ, ਮਿੰਟ।
ਲੈ ਕੇ ਨਹੀਂ ਜਾਣਾ।
ਲਓ ਜੀ, ਫਤਿਹ ਸਾਨੂੰ ਛੱਡਣ ਆਏ ਸੀ। ਚੱਲੇ ਹੁਣ? ਮਿਲ ਤਾਂ ਲਓ ਫਿਰ ਮੰਮਾ ਨੂੰ।
ਮੈਂ
ਫੜੀ, ਮੈਂ ਫਤਿਹ ਨੂੰ ਮਿਲ ਕਲਾਂ।
ਮੈਂ ਨਹੀਂ ਲਾ।
ਕਿਉਂ ਨਹੀਂ ਮਿਲਣਾ ਹੈਂ? ਮੈਂ ਤੈਨੂੰ ਲੈ ਕੇ ਨਹੀਂ ਆਈ ਮੰਮਾ ਨਾਲ ਲੜ ਕੇ? ਚੰਗਾ ਨੀਤ ਪੁੱਤਰੀ।
ਕਰਨਾ ਕੀ ਹੈ, ਫੇਰ ਮਕਾਨ ਲੱਭਣ ਦਾ ਫਾਇਦਾ ਹੈ।
ਕੋਈ ਕੇ ਨਹੀਂ।
ਤੁਸੀਂ ਗੋਲਗੱਪੇ ਖਾ ਕੇ ਆਉਣੇ? ਤੁਸੀਂ ਆਉਂਦੇ ਹੀ ਆਈਸਕ੍ਰੀਮ ਖਾਣ ਲੱਗ ਪਏ। ਇਹ ਤੁਹਾਡੇ ਕਰਮਾਂ ਦੀ ਹੀ, ਮੈਂ ਰੱਖੀ ਪਈ ਸੀ, ਮੈਂ ਖਾਧੀ ਨਹੀਂ।
ਪਾਪਾ ਪਾਪਾ ਕਹਿੰਦੇ ਪਾਪਾ ਕਹਿੰਦੇ ਤੂੰ ਇੱਧਰ ਆ।
ਹਾਂ,
ਪਾਪਾ ਕਹਿੰਦੇ ਖਾ ਲੈ। ਮੈਂ ਮੰਮਾ ਦੀ ਮੰਮਾ ਦੀ ਤੂੰ ਖਾ ਲੈ ਕੋਈ ਨਾ।
ਮੰਮਾ ਨੇ ਖਾਧੀ ਨਹੀਂ, ਪੰਜ ਛੇ ਦਿਨ ਹੋ ਗਏ ਪਈ। ਵੀਰ ਫਤਿਹ ਹੋਰੀ ਤੁਰ ਗਏ, ਮੇਰੇ ਨਾਲ ਦਿਲ ਨੂੰ ਪਤਾ ਨਹੀਂ ਐ ਦਿਲ ਨੂੰ ਕੁਛ ਹੋਈ ਜਾ ਰਿਹਾ, ਐ ਲੱਗਦਾ ਵਿਛੜ ਗਏ ਤੁਸੀਂ।
ਤੁਸੀਂ ਐਂ ਕਰਦੇ ਹੋ।
ਸੱਚੀ ਇੰਨਾ ਮਨ ਦੁਖੀ ਹੋਇਆ ਪਿਆ ਨਾ, ਜਦੋਂ ਗਏ ਨਾ ਮੇਰੇ ਦਿਲ ਨੂੰ ਹੌਲ ਪੈ ਰਹੀ ਕਿ ਹਾਏ ਦੇਖੀ ਕਿੰਨੇ ਤੁਸੀਂ ਉੱਥੇ ਇਕੱਠੇ ਰਹਿੰਦੇ ਸੀ। ਫੇਰ ਹੁਣ ਉਹ ਵਿਚਾਰਾ ਫਤਿਹ, ਉਹਦਾ ਮੂੰਹ, ਪਰਨੀਤ ਉਹਦਾ ਮੂੰਹ ਦੇਖ ਕੇ ਤੇਰੀਆਂ ਵੀ ਅੱਖਾਂ ਭਰ ਆਈਆਂ ਮੈਂ ਦੇਖਿਆ। ਮੇਰਾ ਆਪਣਾ ਮਨ ਇੰਨਾ ਸੱਚੀ ਦੁਖੀ ਹੋਇਆ, ਪੁੱਛ ਨਾ ਕਿ ਕੀ ਬੱਚੇ ਵਿਛੜ ਗਏ ਮਾਂ।
ਉਹ ਤਾਂ ਰਾਤ ਨੂੰ ਮੈਨੂੰ ਜੱਫੀਆਂ ਪਾ ਪਾ ਕੇ ਸੋਵੇ।
ਹੋਰ ਦੀਦੀ ਜਾ ਨਾ, ਦੀਦੀ ਜਾ ਨਾ। ਵਧੀਆ ਬਣਿਆ। ਅਵਤਾਰ ਨੇ ਬਣਾਇਆ ਸੋਡਾ ਪਾ ਕੇ ਤੇ ਨਿੰਬੂ ਨਿੰਬੂ ਪਾ ਕੇ, ਬੜਾ ਹੀ ਟੇਸਟੀ ਬਣਿਆ।
ਖਾਰਾ ਪਾ ਕੇ ਬਸ ਜਿੱਥੇ ਪਾਣੀ ਪੈਂਦਾ ਉੱਥੇ ਨਿੰਬੂ ਖਾਰਾ ਪਾ ਲਿਆ ਤੇ ਨਿੰਬੂ ਪਾਣੀ ਬਣ ਗਿਆ।
ਮਿੱਠਾ ਕਿੰਨਾ ਕੁ ਪਾਇਆ?
ਮਿੱਠਾ ਇੱਕ ਗਲਾਸ ਤੇ ਦੋ ਚਮਚੇ।
ਅੱਛਾ ਉਹ ਨਹੀਂ ਨਹੀਂ ਸੱਚ, ਇਹ 'ਚ ਤਾਂ ਮਿੱਠਾ ਪੈਣਾ, ਜਿਹੜਾ ਪਿੰਡ ਉਹ ਬਣਾਇਆ ਕੁੜੀ ਵਾਲਾ, ਉਹ 'ਚ ਮਿੱਠਾ ਨਹੀਂ ਪੈਂਦਾ।
ਹਾਂ,
ਉਹ ਲੈ ਕੇ ਆਉਂਦੇ ਆਪਾਂ।
ਉਹ ਨਾ ਲੈ ਕੇ ਆਇਓ, ਉਹ ਮਾਸੀ ਨੇ ਪਾਣੀ ਚ ਪਾਤਾ।
ਹੂੰ ਹਾਂ,
ਸਾਡੇ ਤਾਂ ਜਾਓ ਮੂੰਹ ਹੀ ਨਾ ਖੁੱਲੇ, ਨਾਲ ਹੀ ਚਿਪਕ ਗਿਆ ਮੂੰਹ, ਇੰਨਾ ਖੱਟਾ।
ਉਹ ਪੁੱਤ ਉਹ ਖੱਟਾ ਨਹੀਂ ਹੈਗਾ, ਉਹ ਜ਼ਿਆਦਾ ਪਾਣੀ 'ਚ ਪੈਂਦਾ। ਹੁਣ ਇੱਕ ਗਲਾਸ ਪਾਣੀ ਥੋੜੀ ਪੈਣਾ ਉਹ ਇੱਕ ਪੁੜੀ।
ਮਾਸੀ ਨੇ ਕੱਲੇ ਕੱਲੇ ਗਲਾਸ 'ਚ ਅੱਠ ਪੂੜੀਆਂ ਪਾਤੀਆਂ, ਮਤਲਬ ਕਿ ਇੱਕ ਗਲਾਸ 'ਚ ਇੱਕ ਪੂੜੀ, ਦੂਸਰੇ ਗਲਾਸ 'ਚ ਇੱਕ ਪੂੜੀ।
ਉਹੀ ਹੈ ਨਾ ਫਿਰ, ਉਹ ਚਾਰ ਗਲਾਸਾਂ 'ਚ ਇੱਕ ਪੁੜੀ ਪੈਂਦੀ, ਇੰਨੀ ਮਿੱਠੀ ਹੈ।
ਜਿਹੜਾ ਆਪਾਂ ਬਣਾਇਆ ਇਹ ਨੈਚੁਰਲ ਹੈ, ਇਹਦੇ ਵਿੱਚ ਪਿਓਰ ਨਿੰਬੂ ਹੈ।
ਹੂੰ
ਉਹ ਤਾਂ ਇੱਕ ਯਾਰ ਮਸਾਲਾ ਹੈ, ਉਹ ਉਹਨਾਂ ਨੇ ਉਹਦਾ ਕੈਮੀਕਲ ਤਿਆਰ ਕਰਕੇ ਬਣਾ ਕੇ ਦੇਤਾ ਜੀ, ਉਹ ਤਾਂ ਉਲਟਾ ਖਰਾਬ ਕਰੂ ਕੰਮ।
ਹੂੰ ਆਹ ਠੀਕ ਹੈ। ਮੇਰਾ ਜੀਅ ਨੀ ਲੱਗਣ ਡਿਆ ਬੱਚਿਆਂ ਫਤਿਹ ਬਿਨਾਂ, ਪਰਨੀਤ ਬਿਨਾਂ, ਮੇਰੇ ਦਿਲ ਨੂੰ ਕੁਛ ਹੋਈ ਜਾਂਦਾ। ਉਹ ਉੱਤੇ ਵੀ ਨਹੀਂ ਆਏ ਹੈਗੇ, ਉੱਤੇ ਵੀ ਨਹੀਂ ਆਏ।
ਦਮ ਹੋਰ ਲਏਗਾ?
ਮੈਂ ਬੜਾ ਜ਼ੋਰ ਲਾਇਆ, ਕਹਿੰਦਾ ਨਾ ਉੱਤੇ ਨਹੀਂ ਜਾਣਾ ਕਹਿੰਦਾ।
ਬਸ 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 ਬਸ।
ਹੌਲੀ ਹੌਲੀ, ਕੱਪੜਿਆਂ ਤੇ ਨਾ ਡੋਲ ਦਿਓ ਕਿਤੇ।
ਹੂੰ,
ਮੈਂ ਤਾਂ ਤੁਹਾਨੂੰ ਪਤਾ ਇੰਨਾ ਹੀ ਮਸਾਂ ਪੀਣਾ।
ਲੈ ਦਮ ਹੋਰ ਬੋਲ।
ਡਰਿੰਕਿੰਗ ਸਟਫ ਜ਼ਿਆਦਾ ਪੀਆ ਕਰੋ।
ਮੈਂ ਸਿੰਪਲ ਪਾਣੀ ਤਾਂ ਪੀ ਲੈਣੀ, ਇਹੋ ਜਿਹਾ ਨਹੀਂ ਮੇਰੇ ਕੋਲ ਪੀਤਾ ਜਾਂਦਾ। ਵਾਟ ਐਨ ਕੱਢ ਲਈ ਪ੍ਰੈਸ।
ਐਵੇਂ ਲੱਗ ਰਿਹਾ ਆਪਣੀ ਪੈਕਿੰਗ ਹੋ ਰਹੀ ਹੁੰਦੀ, ਆਪਾਂ ਕਿਤੇ ਸ਼ਿਮਲੇ ਸ਼ਿਮਲੇ ਜਾਣਾ ਹੁੰਦਾ।
ਸ਼ਿਮਲੇ ਸਾਰੀਆਂ ਛੁੱਟੀਆਂ ਹੀ ਲੰਘਾਤੀਆਂ, ਸ਼ਿਮਲੇ ਸਵਾਹ ਜਾਣਾ ਆਪਾਂ ਨੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਰਾਤ ਤੋਂ ਜਦੋਂ ਪਿੰਡ ਤੋਂ ਆਏ ਹਾਂ ਤੇ ਵਲੌਗ ਉਦੋਂ ਬਾਅਦ ਬਣਾਇਆ ਨਹੀਂ, ਤੇ ਵਲੌਗ ਹੁਣ ਕੰਟੀਨਿਊ ਕਰਤਾ ਆਪਾਂ ਨੇ। ਤੇ ਅੱਜ ਹੈਗੀ ਇੱਕ ਅੱਜ ਹੈਗੀ ਇੱਕ ਜੁਲਾਈ ਤੇ ਦਿਨ ਹੈਗਾ ਜੀ ਮੰਡੇ ਦਾ। ਤੇ ਨਹਾ ਕੇ ਪਾਠ ਪੂਠ ਕਰਕੇ ਅਸੀਂ ਫ੍ਰੀ ਹੋ ਗਏ
ਨਹੀਂ, ਇੱਕ ਵਾਰ ਹੋਰ ਮੈਂ ਜਦੋਂ ਉੱਥੇ ਬੰਦਾ ਪਹੁੰਚਦਾ ਨਾ ਉੱਥੇ ਏਅਰਪੋਰਟ ਤੇ ਉਹਨੂੰ ਪੁੱਛਦੇ ਨੇ ਵੀ ਤੂੰ ਤੂੰ ਕਦੋਂ ਦਾ ਗਿਆ, ਅਗਲਾ ਕਹਿ ਦਿੰਦਾ ਮੈਂ ਪੰਦਰਾਂ ਦਿਨ ਗਿਆ, ਪੰਦਰਾਂ ਦਿਨ ਦੀ ਜ਼ਰੂਰਤ ਹੈ।
ਤੇ ਅਵਤਾਰ ਨੂੰ ਹੈਗੀ ਅੱਜ ਛੁੱਟੀ, ਅਸੀਂ ਜਾਣਾ ਬਾਜ਼ਾਰ। ਤੇ ਅੱਜ ਨਾ ਘਰ ਦੇ ਕੰਮ ਕੁਮ ਸਾਰੇ ਟਾਈਮ ਨਾਲ ਕਰ ਲਏ ਸੀ ਅਸੀਂ, ਤੇ ਹੁਣ ਮੈਂ ਲੱਗੀ ਹਾਂ ਕੱਪੜੇ ਪ੍ਰੈਸ ਕਰਨ। ਆਹ ਨਾ ਮੇਰੀ ਮਿੱਡੀ ਹੈ ਦੁਬਈ ਵਾਲੀ, ਤੇ ਦੁਬਈ ਗਏ ਹਾਂ ਉਦੋਂ ਪਾਈ ਸੀ।
ਇਹ ਚੱਕਰ ਹੈ। ਹੂੰ।
ਦੁਬਈ ਵਾਲੇ ਦੁਬਈ ਦੇਖਿਓ ਵਲੌਗ, ਜਿਹਨਾਂ ਨਹੀਂ ਦੇਖੇ ਉਹਦੇ ਵਿੱਚ ਪਾਈ, ਕਿਵੇਂ ਦੀ ਲੱਗਦੀ ਦੱਸਿਓ।
ਹੁਣ ਮੈਂ ਮੱਲੂੰਗੀ।
ਤੇ ਅੱਜ ਦਮਨ ਨੂੰ ਮਿਲ ਗਈ ਇਹ। ਦਮਨ ਕਹਿੰਦੀ ਅੱਜ ਨਾ ਮੰਮਾ ਮੈਂ ਪਾਣੀ ਇਹ। ਮੈਂ ਕਿਹਾ ਜਿੰਨੀ ਗਰਮੀ ਆਪਣੇ ਪੈ ਰਹੀ, ਦੁਬਈ ਬਣਿਆ ਪਿਆ ਉਰੇ, ਹਨਾ ਦਮਨ?
ਸਹੀ ਗੱਲ ਹੈ।
ਹਮ।
ਬਸ ਬੁਰਜ ਖਲੀਫੇ ਦੀ ਕਮੀ ਹੈ।
ਇਹ ਤਾਂ ਐ ਕਦੋਂ ਜਦੋਂ ਦੀ ਮੈਨੂੰ ਲੱਗਦਾ ਦੁਬਈ ਤੋਂ ਆਈ, ਉਹ ਤੋਂ ਬਾਅਦ ਪਾਈ ਨਹੀਂ ਹਨਾ। ਇੱਥੇ ਤਾਂ ਆਪਣੇ ਕਿੱਥੇ ਪੈਣੀ ਸੀ, ਉੱਥੇ ਹੀ
ਹੂੰ।
ਹੂੰ।
ਪਾਈ ਸੀ। ਤੇ ਇਹਨੂੰ ਵੱਟ ਇੰਨੇ ਪਏ, ਦਮਨ ਕਹਿੰਦੀ ਮੈਨੂੰ ਪ੍ਰੈਸ ਕਰ ਦਿਓ। ਮੈਂ ਪ੍ਰੈਸ ਪ੍ਰੂਸ ਕਰਕੇ ਦੇ ਗਈ ਹਾਂ। ਤੇ ਇਹ ਤੋਂ ਬਾਅਦ ਅਸੀਂ ਜਾਣਾ, ਅੱਜ ਹੈਗਾ ਅਵਤਾਰ ਦਾ ਬਰਥਡੇ, ਇੱਕ ਜੁਲਾਈ ਨੂੰ ਬਰਥਡੇ ਹੁੰਦਾ ਅਵਤਾਰ ਨੂੰ ਅਵਤਾਰ ਦਾ, ਤੇ ਮੇਰਾ ਹੈਗਾ ਪੰਦਰਾਂ ਜੁਲਾਈ ਦਾ। ਤੇ ਸਾਨੂੰ ਬਰਥਡੇ ਚੇਤਾ ਹੀ ਨਹੀਂ, ਸਾਨੂੰ ਕਿਸੇ ਨੇ ਦੱਸਿਆ ਕਿ ਅੱਜ ਅਵਤਾਰ ਦਾ ਬਰਥਡੇ ਹੈ। ਕਿ ਉਹਨਾਂ ਨੂੰ ਦੱਸ ਦਿਓ ਬਰਥਡੇ ਅੱਜ ਮੇਰਾ, ਜਿੰਨਾ ਗੱਲ ਕਰਨ ਡਏ ਹੋ ਹੈ।
ਦੱਸਦਾ ਦੱਸਦਾ।
ਤੇ ਅਸੀਂ ਜਾਣਾ ਬਾਜ਼ਾਰ ਸ਼ਾਪਿੰਗ ਕਰਨਾ ਅੱਜ ਅਵਤਾਰ ਨੂੰ ਬਰਥਡੇ ਸ਼ਾਪਿੰਗ ਕਰਵਾਉਣੀ ਥੋੜੀ ਬਹੁਤੀ। ਜਿਵੇਂ ਨਿਆਣੇ ਕਰਦੇ ਨੇ ਕਰਾਈ ਤੇ ਬਰਥਡੇ ਤੇ ਨਵੇਂ ਕੱਪੜੇ ਲੈ ਕੇ ਦੇਈਦੇ ਨੇ, ਉਹ ਲੈ ਕੇ ਦੇ।
ਠੀਕ ਹੈ।
ਵਾਲ ਧੋਤੇ ਨੇ ਦਮਨ, ਦੇਖ ਵੱਟ ਲੱਥ ਗਏ ਨੇ ਸਾਰੇ ਹਨਾ।
ਹੂੰ, ਸਿੱਧੀ ਹੋ ਗਈ।
ਅੱਜ ਸਵੇਰ ਦਾ ਏਸੀ ਇੱਕ ਮਿੰਟ ਨਹੀਂ ਬੰਦ ਕੀਤਾ ਤੇ ਬਾਹਰ ਗੁੰਮਾ ਜਿਹਾ ਹੋਇਆ, ਬੱਦਲ ਜਿਹਾ ਬਣਿਆ ਹੋਇਆ, ਨਾ ਤਾਂ ਗਰਮੀ ਹੈ ਤੇ ਨਾ ਤਾਂ ਠੰਡ ਹੈ, ਬਸ ਉਹੀ ਗੁੰਮਾ ਜਿਹਾ ਹੀ ਹੈ, ਧੁੱਪ ਨਹੀਂ ਹੈਗੀ। ਤੂੰ ਤਾਂ ਪਾ ਮਿੱਡੀ। ਇਹ ਉਦੋਂ ਲਈ ਸੀ ਬਸ ਉਹੀ, ਉਹ ਉੱਥੇ ਵਧੀਆ ਲੱਗੀ, ਉਦੋਂ ਬਾਅਦ ਇਹਨੂੰ ਪਾਇਆ ਵੀ ਨਹੀਂ। ਵੈਸੇ ਨਾ ਐਵੇਂ ਦੀ ਘਰੇ ਪਾ ਪਾ ਲੈਣੀ ਚਾਹੀਦੀ ਹਨਾ, ਥੱਲੇ ਲੋਅਰ ਉਹ ਪਾ ਲਏ ਪਲਾਜੋ
ਹੋਰ। ਆਹੋ, ਪਲਾਜੋ ਪਾਲੇ।
ਘਰ, ਜਿਵੇਂ ਉਰੇ ਆਪਣੇ ਤਾਂ ਇੰਡੀਆ 'ਚ ਇਹੀ ਹੈ, ਬਾਹਰ ਇਹੋ ਜਿਹੀਆਂ ਚੀਜ਼ਾਂ ਆਪਾਂ ਕਦੇ ਇਹੋ ਜਿਹੀਆਂ ਪਾਈਆਂ ਨਹੀਂ ਹੈਗੀਆਂ। ਉਹ ਦੁਬਈ ਪਾਈ, ਉਦੋਂ ਬਾਅਦ ਇਹ ਵਿਚਾਰੀ ਰੱਖ ਹੀ ਛੱਡੀ, ਉਦੋਂ ਬਾਅਦ ਇਹਨੂੰ ਪੁੱਛਿਆ ਹੀ ਨਹੀਂ ਤੂੰ ਕਿੱਥੇ ਆ ਕਿੱਥੇ ਨਹੀਂ, ਪਈ ਪਈ ਵੱਟ ਪੈ ਗਏ ਇਹਨੂੰ ਇੰਨੇ। ਫਟਾਫਟ ਤਿਆਰ ਹੋ ਜਾਓ ਯਾਰ, ਚੱਲੀਏ ਫਿਰ, ਬਾਹਲੀ ਗਰਮੀ ਹੋ ਜਾਣੀ ਦੁਪਹਿਰੇ। ਹੈਂ ਹਾਏ ਜਾਣਾ ਨਹੀਂ ਹੈਗਾ, ਆਪੇ ਦਿਲ ਕਹਿ ਕੇ ਤੇ ਆਪੇ ਹੁਣ ਮੁੱਕਰ ਕੇ ਜਾਣਾ ਨਹੀਂ।
ਕਿੱਥੇ ਆਉਣਾ?
ਇੱਕ ਤਾਂ ਆਪਾਂ ਨੇ ਜਾਣਾ ਸੁਨਾਮ ਤੇ ਇੱਕ ਜਾਣਾ ਇੱਥੇ ਸੰਗਰੂਰ, ਸ਼ਾਪਿੰਗ ਨਹੀਂ ਕਰਨੀ ਤੁਹਾਡੀ? ਤੁਸੀਂ ਕਹਿ ਰਹੇ ਮੈਂ ਆਪਣਾ ਸਮਾਨ ਲੈਣਾ।
ਹੂੰ।
ਫਿਰ ਕੀ ਸ਼ਾਮ ਨੂੰ ਨਹੀਂ ਜਾਣਾ ਹੈਗਾ, ਸ਼ਾਮ ਨੂੰ ਬਹੁਤ ਯਾਰ ਲੇਟ ਹੋ ਜੀਦਾ ਤੇ ਫਿਰ ਥੱਕ ਕੇ ਆ ਕੇ ਰੋਟੀ ਪਾਣੀ ਬਣਾਉਣਾ ਹੁੰਦਾ, ਬਾਹਰ ਦਾ ਖਾ ਕੇ ਢਿੱਡ ਦੁਖਣ ਲੱਗ ਪੈਂਦਾ। ਲੈ ਦਮ ਦੇਖ ਹੋਈ ਪ੍ਰੈਸ ਘੈਂਟ।
ਘੈਂਟ ਘੈਂਟ।
ਚਲੋ ਤੁਸੀਂ ਨਹਾ ਕੇ ਆਓ ਤੇ ਮੈਂ ਹੋਵਾਂ ਰੈਡੀ।
ਓਕੇ।
ਬਣੇ ਰਹੋ ਵਲੌਗ ਦੇ ਵਿੱਚ, ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਫਟਾਫਟ। ਤੇ ਕੱਲ ਫਤਿਹ ਸਾਡਾ ਬੜਾ ਰੋ ਰਿਹਾ ਸੀ, ਤੁਸੀਂ ਵਲੌਗ ਦੇ ਵਿੱਚ ਦੇਖ ਲਿਆ ਹੋਣਾ, ਬਹੁਤ ਰੋ ਰਿਹਾ ਸੀ ਦਮੂ ਕਰਕੇ ਕਿ ਦਮੂ ਨੂੰ ਨਾ ਲੈ ਕੇ ਜਾਓ, ਨਾ ਲੈ ਕੇ ਜਾਓ, ਨਾ ਲੈ ਕੇ ਜਾਓ। ਤੇ ਅੱਜ ਦਮਨ ਵੀ ਨਹੀਂ ਸਕੂਲ ਗਈ ਹੈਗੀ, ਕਿਉਂਕਿ ਦਮਨ ਨੇ ਆਪਣੀਆਂ ਫਰੈਂਡਾਂ ਨੂੰ ਫੋਨ ਕੀਤੇ, ਕੋਈ ਵੀ ਨਹੀਂ ਆਈ। ਤੇ ਮੈਂ ਕਿਹਾ ਦਮਨ ਚਲੀ ਜਾ, ਤੇ ਐਟ ਏ ਟਾਈਮ ਤੇ ਦਮਨ ਦੀ ਸ਼ਰਟ ਗੁੰਮ ਹੋ ਗਈ। ਦਮਨ ਕਹਿੰਦੀ ਮੈਨੂੰ ਸ਼ਰਟ ਨਹੀਂ ਲੱਭੀ ਸਕੂਲ ਵਾਲੀ, ਤੇ ਹੁਣ ਉਹ ਅਲਮਾਰੀ 'ਚ ਹੀ ਪਈ ਹੈ। ਮੈਂ ਸਵੇਰੇ ਅਲਮਾਰੀ ਸਾਫ਼ ਕੀਤੀ। ਹੁਣ ਦਮਨ ਸਵੇਰੇ ਤਿਆਰੀ ਹੈ ਨਾ ਫੁੱਲ?
ਦੇਖਾਂਗੇ ਸਵੇਰੇ ਵੀ, ਜੇ ਉੱਠਿਆ ਗਿਆ ਚੱਲ ਜਾਂਗੇ।
ਤੇ ਆਹੋ ਦੇਖਾਂਗੇ, ਸਕੂਲ ਛੱਡ ਹੀ ਦੋ, ਜਾਓ ਹੀ ਨਾ ਸਕੂਲ, ਕੀ ਕਰਨਾ ਪੜ੍ਹ ਕੇ।
ਹੌਲ ਜੇ ਪੈ ਰਿਹਾ ਤੇ ਪਹਿਲੀ ਪਹਿਲੀ ਵਾਰ ਸਕੂਲ ਜਾਣਾ, ਪਤਾ ਨਹੀਂ ਕੀ ਹੋਊਗਾ।
ਆਹ ਡੇਢ ਮਹੀਨੇ ਛੁੱਟੀਆਂ ਬਾਅਦ ਪਹਿਲੀ ਵਾਰ ਜਾਣਾ ਨਾ। ਲੈ ਪੁੱਤ ਬੰਦ ਕਰ ਦੇ, ਪ੍ਰੈਸ ਬੰਦ ਕਰ ਦੇ। ਅੱਛਾ ਚਲੋ ਮਿਲਦੇ ਹਾਂ ਆਪਾਂ ਠਹਿਰ ਕੇ। ਬਣਾ ਗਈ ਸੈੱਟ ਹਨਾ, ਦਮਨ ਨੂੰ ਐਨ ਪੂਰੀ ਆਈ ਵਧੀਆ। ਘਰੇ ਪਾ ਲਿਆ ਕਰੋ ਗਰਮੀ ਵਾਸਤੇ, ਇਹ ਸਰਦੀ 'ਚ ਤਾਂ ਪੈਣੀ ਨਹੀਂ ਹਨਾ।
ਸਰਦੀ 'ਚ ਵੀ ਪੈ ਜੂਗੀ। ਉੱਤੋਂ ਲੈਗੀ ਪਾਓ, ਉੱਤੋਂ ਕੋਟ ਪਾ ਲਓ।
ਨਹੀਂ, ਸਰਦੀ 'ਚ ਨਹੀਂ ਨਹੀਂ, ਕਾਟਨ ਦੀ ਹੈ ਨਾ, ਸੋਹਣੀ ਆ ਗਈ ਫਿੱਟ ਵਧੀਆ। ਹਜੇ ਵੀ ਵੱਟ ਰਹਿ ਗਏ, ਮੈਂ ਪ੍ਰੈਸ ਕੀਤੀ ਹੈ ਨਹੀਂ।
ਨਹੀਂ ਨਹੀਂ, ਉੱਤੇ ਉੱਤੇ ਤਾਂ ਵੱਟ ਹੋਣਗੇ ਹੀ।
ਹੂੰ, ਚੱਲ ਤੁਸੀਂ ਪਾ ਲਿਆ ਕਰੋ, ਠੀਕ ਹੈ। ਵਾਲ ਸੁਕਾ ਲਓ ਪਹਿਲਾਂ, ਫੇਰ ਏਸੀ ਥੱਲੇ ਬਿਓ।
ਏਸੀ ਤੇ ਸੁਕਾਉਂਦੇ ਹਾਂ ਬਾਹਰ।
ਮੈਂ ਦੁਪਹਿਰੇ ਸੌਂ ਗਈ ਤੇ ਸੁਸਤੀ ਹੀ ਪੈ ਗਈ ਬਸ, ਤੇ ਮੈਂ ਧੱਕੇ ਨਾਲ ਹੀ ਉੱਠੀ ਆ ਕਿਉਂਕਿ ਜਾਣਾ ਹੈ। ਅਵਤਾਰ ਨੇ ਅੱਜ ਛੁੱਟੀ ਅਵਤਾਰ ਨੂੰ, ਤੇ ਅਵਤਾਰ ਕਹਿੰਦੇ ਸੀ ਮੈਂ ਕੱਪੜੇ ਲੈ ਕੇ ਆਉਣੇ, ਮੇਰੇ ਕੱਪੜੇ ਹੈ ਨਹੀਂ, ਘੱਟ ਨੇ। ਮੈਂ ਧੱਕੇ ਨਾਲ ਉੱਠ ਕੇ ਤਿਆਰ ਹੋਈ ਆ ਬਸ। ਮੈਂ ਕਿਹਾ ਚੱਲ ਮੈਂ ਚਲੀ ਜਾਂਦੀ ਹਾਂ, ਵਿਚਾਰਿਆਂ ਨੂੰ ਛੁੱਟੀ, ਮੇਰੀ ਛੁੱਟੀ ਖਰਾਬ ਹੋ ਜਾਣੀ ਆ। ਫਿਰ ਰੈਡੀ ਹਾਂ ਅਸੀਂ, ਦੇਖਦੇ ਹਾਂ ਉੱਥੇ ਜਾ ਕੇ ਵੀਡੀਓ ਬਣੀ ਬਣੀ ਨਹੀਂ ਤਾਂ ਘਰੇ ਲਿਆ ਕੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਕੀ ਲੈ ਕੇ ਆਏ ਆ। ਇਹੀ ਸ਼ਾਪਿੰਗ ਕਰ ਲਈ, ਬਾਕੀ ਘਰ ਜਾ ਕੇ ਤੁਹਾਨੂੰ ਦਿਖਾਵਾਂਗੇ ਕਿਉਂਕਿ ਉੱਥੇ ਵੀਡੀਓ ਅਲਾਉਡ ਨਹੀਂ ਸੀ। ਆ ਜਾਓ, ਆ ਜਾਓ।
ਹੁਣ ਕਿੱਧਰ ਚੱਲੀਏ?
ਬਸ ਆਪਾਂ ਵਿਹਲੇ ਹੀ ਆ, ਜਿੱਧਰ ਮਰਜ਼ੀ ਜਾਣਾ। ਦੱਸੋ ਕਿੱਧਰ ਜਾਣਾ?
ਚੱਲ।